ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਨੰਬਰ 2 Urdu ਫਾਰਸੀ ਦੇ ਔਖੇ ਸ਼ਬਦਾਂ ਦੇ ਪੰਜਾਬੀ ਵਿੱਚ ਅਰਥ। ਇਸ ਵੀਡੀਓ 'ਚ ਦੋਸਤੋ ਹਾਹਾ ਤੋਂ ਲੈ ਕੇ ਗੱਗਾ ਤੱਕ ਦੇ ਸ਼ਬਦਾਂ ਦੀ ਵਿਆਖਿਆ ਕੀਤੀ ਗਈ ਆ, ਨਾਲੇ ਅਰਥ ਦੱਸੇ ਗਏ ਨੇ। ਬਾਕੀ ਦੇ ਲਗਾਤਾਰ ਇਸੇ ਤਰ੍ਹਾਂ ਚੱਲ ਰਿਹਾ ਅਗਲੀਆਂ ਵੀਡੀਓ ਦੇ ਵਿੱਚ। ਸੰਮਤੀ ਪਟਵਾਰੀ ਪੰਚਾਇਤ ਵਿਭਾਗ ਦਾ ਉਹ ਸਰਕਾਰੀ ਕਰਮਚਾਰੀ ਹੁੰਦਾ ਹੈ ਜੋ ਪੰਚਾਇਤ ਵਿਭਾਗ ਦੀਆਂ ਸ਼ਾਮਲਾਤ ਜ਼ਮੀਨਾਂ ਦੇ ਰਿਕਾਰਡ ਦਾ ਹਰ ਤਰ੍ਹਾਂ ਦਾ ਹਿਸਾਬ ਕਿਤਾਬ ਰੱਖਦਾ ਹੈ। ਹੈਕਟੇਅਰ, ਇੱਕ ਹੈਕਟੇਅਰ ਵਿੱਚ 12 ਵਿੱਘੇ ਹੁੰਦੇ ਹਨ, ਜਾਂ ਇਹ ਕਹਿ ਲਵੋ ਕਿ ਇੱਕ ਹੈਕਟੇਅਰ ਵਿੱਚ 20 ਕਨਾਲਾਂ ਹੁੰਦੀਆਂ ਨੇ। ਭਾਵ ਜ਼ਮੀਨਾਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਵਿੱਘੇ ਵਿਸਵੇ ਵਾਲੀ ਅਤੇ ਇੱਕ ਕਨਾਲ ਮਰਲੇ ਵਾਲੀ। ਜੇ ਤਾਂ ਵਿੱਘੇ ਵਿਸਵੇ ਵਾਲੀ ਜ਼ਮੀਨ ਦੇ ਹਿਸਾਬ ਨਾਲ ਹੈਕਟੇਅਰ ਕੱਢਣਾ ਤਾਂ ਇੱਕ ਹੈਕਟੇਅਰ ਦੇ ਵਿੱਚ 12 ਵਿੱਘੇ ਹੋਣਗੇ। ਜੇ ਕਨਾਲ ਮਰਲੇ ਵਾਲੀ ਤਾਂ ਇੱਕ ਹੈਕਟੇਅਰ ਬਰਾਬਰ 20 ਕਨਾਲਾਂ। ਹਸਬ ਜੈਲ ਦਾ ਮਤਲਬ ਹੈ ਨਿਮਨ ਲਿਖਤ ਅਨੁਸਾਰ, ਵੀ ਹੇਠ ਲਿਖੇ ਅਨੁਸਾਰ। ਹਸ ਦੇ ਅਨੁਸਾਰ, ਹਸਬ ਦਾ ਮਤਲਬ ਵੀ ਦੇ ਅਨੁਸਾਰ। ਹਸਬ ਜਾਬਤਾ, ਹਸਬ ਜਾਬਤਾ ਦਾ ਮਤਲਬ ਆ ਵੀ ਕਾਨੂੰਨ ਅਨੁਸਾਰ ਕਾਰਵਾਈ। ਆ ਨੰਨਾ ਵੈਸੇ ਵਾਧੂ ਲਿਖਿਆ ਗਿਆ, ਇਹਨੂੰ ਨਾ ਨਾ ਸਮਝਿਓ। ਕਾਨੂੰਨ ਅਨੁਸਾਰ ਕਾਰਵਾਈ। ਹਮਸੀਰਾ, ਹਮਸੀਰਾ ਦਾ ਮਤਲਬ ਹੈਗਾ ਸਕੀ ਭੈਣ। ਹਿਬਾ, ਹਿਬਾ ਦਾ ਮਤਲਬ ਹੈ ਵੀ ਕਿਸੇ ਨੂੰ ਆਪਣੀ ਮਾਲਕੀ ਬਿਨਾਂ ਪੈਸਿਆਂ ਦੇ ਦਾਨ ਕਰਨਾ। ਜਿਹੜੀ ਆਪਾਂ ਬਿਨਾਂ ਪੈਸੇ ਲੈ ਕਿਸੇ ਨੂੰ ਆਪਾਂ ਕਹਿ ਦਿੰਦੇ ਵੀ ਹਿਬਾ ਕਰਾਤਾ, ਵੀ ਕਿਸੇ ਨੂੰ ਦਾਨ, ਗਿਫਟ, ਜਿਹਨੂੰ ਗਿਫਟ ਕਹਿ ਦਿੰਦੇ ਆ, ਇਹਦਾ ਮਤਲਬ ਅਸਲ 'ਚ ਗਿਫਟ ਆ ਹਿਬਾ ਦਾ। ਹੱਦਬਸਤ, ਮਾਲ ਵਿਭਾਗ ਵੱਲੋਂ ਪਿੰਡ ਨੂੰ ਦਿੱਤਾ ਗਿਆ ਸੀਰੀਅਲ ਨੰਬਰ। ਜਿਵੇਂ ਪਿੰਡਾਂ ਦਾ ਨੰਬਰ, ਜਿਵੇਂ Jamabandi 'ਚ ਖੇਵਟਾਂ ਦਾ ਨੰਬਰ ਹੁੰਦਾ 1 2 3, ਇਸੇ ਤਰ੍ਹਾਂ ਇੱਕ ਤਹਿਸੀਲ ਦੇ ਵਿੱਚ ਜਿਹੜੇ ਪਿੰਡ ਨੇ ਉਹਨਾਂ ਨੂੰ ਇੱਕ ਸੀਰੀਅਲ ਨੰਬਰ ਦਿੱਤਾ ਹੋਇਆ ਵੀ ਹੱਦ, ਉਹਨੂੰ ਹੱਦਬਸਤ ਕਹਿੰਦੇ ਨੇ, ਵੀ ਇਹਦਾ ਹੱਦਬਸਤ ਨੰਬਰ ਇੰਨਾ, ਇਹਦਾ ਇੰਨਾ। ਉਹ ਸੀਰੀਅਲ ਵਾਈਜ਼ ਸਾਰੇ ਪਿੰਡਾਂ ਦੀ ਗਿਣਤੀ ਹੈ ਇੱਕ ਤਰ੍ਹਾਂ ਦੀ, ਮਾਲ ਮਹਿਕਮੇ ਦੇ ਰਿਕਾਰਡ ਅਨੁਸਾਰ, ਉਹਨੂੰ ਹੱਦਬਸਤ ਕਿਹਾ ਜਾਂਦਾ। ਹੱਦਬੰਦੀ, ਹੱਦਬੰਦੀ ਕਹਿੰਦੇ ਨੇ ਵੀ ਦੋ ਪਿੰਡਾਂ ਦੀ ਸਾਂਝੀ ਵੱਟ। ਜਿਵੇਂ ਉਹ ਨਕਸ਼ਾ ਤੁਹਾਨੂੰ ਦਿਖਾਇਆ ਸੀ ਨਾ, ਉਹ 'ਤੇ ਹੱਦਾਂ ਵੀ ਨੇ, ਮੁਰੱਬਾਬੰਦੀ ਹੁੰਦੀ ਆ। ਦੋ ਪਿੰਡਾਂ ਦੀ ਜਿੱਥੇ ਸਾਂਝੀ ਵੱਟ ਆ ਜਾਂਦੀ ਆ, ਜਿਹਨੂੰ ਹੱਦ ਕਹਿ ਦਿੰਦੇ ਆ, ਉਹ ਹੱਦਬੰਦੀ ਹੁੰਦੀ ਆ। ਹਕੂਕ, ਹਕੂਕ ਦਾ ਮਤਲਬ ਹੈ ਹੱਕ, ਵੀ ਆਪਣੇ ਜਿਹੜੇ ਅਧਿਕਾਰ ਹੁੰਦੇ ਨੇ ਉਹਨੂੰ ਕਹਿੰਦੇ ਨੇ ਹਕੂਕ। ਹੁਕਮ ਅਦੂਲੀ, ਹੁਕਮ ਅਦੂਲੀ ਦਾ ਮਤਲਬ ਆ ਹੁਕਮ ਨਾ ਮੰਨਣਾ। ਕੁੱਲ ਕਿੱਤੇ, ਕੁੱਲ ਕਿੱਤੇ ਦਾ ਮਤਲਬ ਹੈ ਖੇਵਟ ਖਾਤੇ ਵਿੱਚ ਖਸਰਾ ਨੰਬਰਾਂ ਦੀ ਗਿਣਤੀ ਨੂੰ ਕਿੱਤੇ ਕਿਹਾ ਜਾਂਦਾ ਹੈ। ਜਿਵੇਂ ਇੱਕ ਖਤੌਨੀ ਦੇ ਵਿੱਚ ਲਾ ਲਓ, ਜਿੰਨੇ ਖਸਰਾ ਨੰਬਰ ਆ ਜਾਂਦੇ ਨੇ ਉਹਨਾਂ ਦੀ ਜਿਹੜੀ ਗਿਣਤੀ ਆ ਉਹਨੂੰ ਕਿੱਤੇ ਕਹਿ ਦਿੰਦੇ ਆ। ਫਿਰ ਖੇਵਟ ਦਾ ਜਿਹੜਾ ਅਖੀਰ 'ਚ ਜੋੜ ਲੱਗਿਆ ਹੁੰਦਾ, ਉੱਥੇ ਮਿਜ਼ਾਨ ਲਿਖਿਆ ਹੁੰਦਾ ਵੀ ਖੇਵਟ ਦਾ ਕੁੱਲ ਜੋੜ, ਉੱਥੇ ਕੁੱਲ ਕਿੱਤੇ ਲਿਖਿਆ ਹੁੰਦਾ। ਉਹ ਸਾਰੀ ਖੇਵਟ 'ਚ ਜਿੰਨੇ ਖਸਰਾ ਨੰਬਰ ਆ ਜਾਂਦੇ ਨੇ, ਭਾਵੇਂ ਉਹ ਬਟਿਆਂ 'ਚ ਹੋਵੇ, ਜਿਵੇਂ ਮਰਜ਼ੀ ਹੋਵੇ, ਉਹਨੂੰ ਗਿਣਤੀ ਕਰੀ ਜਾਊਗੀ। ਜਿੰਨੀ ਗਿਣਤੀ ਹੋਊ ਉਹਨੂੰ ਕਿੱਤੇ ਕਹਿ ਦਿੰਦੇ ਆ। ਕਮੀ ਬੇਸੀ, ਕਮੀ ਬੇਸੀ ਦਾ ਮਤਲਬ ਹੈ ਘਾਟਾ ਵਾਧਾ। ਕਮੀ ਦਾ ਮਤਲਬ ਘਾਟਾ, ਬੇਸੀ ਦਾ ਮਤਲਬ ਹੈ ਵਾਧਾ। ਕਾਬਜ਼ਕਾਰ, ਕਾਬਜ਼ਕਾਰ ਉਹਨੂੰ ਕਹਿੰਦੇ ਨੇ ਜੋ ਜ਼ਮੀਨ ਨੂੰ ਵਰਤ ਰਿਹਾ ਹੋਵੇ, ਭਾਵ ਜਿਸ ਦਾ ਕਬਜ਼ਾ ਹੋਵੇ, ਉਹਨੂੰ ਕਬਜ਼ਕਾਰ ਕਿਹਾ ਜਾਂਦਾ। ਕਬਜ਼ਾ ਵਾਰੰਟ, ਸਰਕਾਰ ਅਦਾਲਤ ਵੱਲੋਂ ਨਜਾਇਜ਼ ਕਬਜ਼ਾ ਹਟਾਉਣ ਦੇ ਹੁਕਮਾਂ ਨੂੰ ਕਬਜ਼ਾ ਵਾਰੰਟ ਕਿਹਾ ਜਾਂਦਾ ਹੈ। ਭਾਵ ਜਦੋਂ ਇੱਕ ਤਾਂ ਸ਼ਾਮਲਾਤ ਜ਼ਮੀਨਾਂ 'ਤੇ ਜਿਵੇਂ ਨਜਾਇਜ਼ ਕਬਜ਼ਾ ਕਰ ਲੈਂਦੇ ਨੇ, ਉਹ ਜਦੋਂ ਨਜਾਇਜ਼ ਕਬਜ਼ਾ ਹਟਾਉਣਾ ਤਾਂ ਕਬਜ਼ਾ ਵਾਰੰਟ ਜਾਰੀ ਕਰਾਏ ਜਾਂਦੇ ਨੇ ਪਹਿਲਾਂ, ਫਿਰ ਪੁਲਿਸ ਦੀ ਸਹਾਇਤਾ ਨਾਲ ਉਹ ਜਿਹੜਾ ਕਬਜ਼ਾ ਨਜਾਇਜ਼ ਦੂਰ ਕਰਾਇਆ ਜਾਂਦਾ। ਇਸੇ ਤਰ੍ਹਾਂ ਜਦੋਂ ਤਕਸੀਮ 'ਚ ਬੰਦਿਆਂ ਦੇ ਅਦਾਲਤੀ ਜਿਹੜੀ ਤਕਸੀਮ ਹੁੰਦੀ ਆ, ਉਹ ਕਿਸੇ ਦਾ ਘਾਟਾ ਵਾਧਾ ਹੁੰਦਾ ਜਿਹੜਾ ਕਬਜ਼ਿਆਂ ਦਾ, ਉਹ ਦੂਰ ਕਰਨਾ ਤਾਂ ਕਬਜ਼ਾ ਵਾਰੰਟ ਜਾਰੀ ਕਰਾਉਣੇ ਪੈਂਦੇ ਨੇ। ਉਹ ਤਹਿਸੀਲਦਾਰ ਵੱਲੋਂ ਹੁੰਦੇ ਨੇ ਅਤੇ ਉਹਨੂੰ ਕਬਜ਼ਾ ਵਾਰੰਟ ਕਿਹਾ ਜਾਂਦਾ। ਕਨਕੂਤ, ਕਨਕੂਤ ਦਾ ਮਤਲਬ ਹੈਗਾ ਵੀ ਖੜ੍ਹੀ ਫਸਲ ਵਿੱਚੋਂ ਪੈਦਾਵਾਰ ਦਾ ਅੰਦਾਜ਼ਾ ਲਾਉਣਾ। ਜਿਹੜੀ ਫਸਲ ਆ ਉਹਦਾ ਮਤਲਬ ਜਿਵੇਂ ਮੁਆਵਜ਼ਾ ਕਹਿ ਲਓ ਵੀ ਆਪਾਂ ਤੈਅ ਕਰਨਾ ਵੀ ਫਸਲ ਦੇ ਪੈਦਾਵਾਰ ਵੀ ਕਿੰਨੀ ਹੋਊਗੀ ਆ, ਫਸਲ ਨੂੰ ਦੇਖ ਕੇ ਦੱਸਣਾ, ਉਹਨੂੰ ਕਨਕੂਤ ਕਹਿੰਦੇ ਨੇ। ਕਾਨੂੰਗੋ, ਕਾਨੂੰਗੋ ਇਹ ਮਾਲ ਮਹਿਕਮੇ ਦਾ ਉਹ ਕਰਮਚਾਰੀ ਹੁੰਦਾ ਹੈ ਜੋ ਪਟਵਾਰੀ ਤੋਂ ਸੀਨੀਅਰ ਹੁੰਦਾ ਹੈ। ਇਸ ਦਾ ਕੰਮ ਆਪਣੇ ਅਧੀਨ ਪਟਵਾਰੀਆਂ ਵੱਲੋਂ ਕੀਤੇ ਕੰਮਾਂ ਦੀ ਚੈਕਿੰਗ ਕਰਨਾ ਅਤੇ ਨਿਸ਼ਾਨਦੇਹੀਆਂ ਵਗੈਰਾ ਕਰਨਾ ਹੁੰਦਾ ਹੈ। ਇਹ ਇੰਤਕਾਲਾਂ ਦਾ ਵੀ ਮੁਕਾਬਲਾ ਕਰਦੇ ਨੇ ਵੀ ਪਿਛਲਾ ਇੰਦਰਾਜ ਆ ਜਿਹੜਾ ਪਹਿਲਾ ਮਾਲਕ ਸੀ ਉਹਦੀ ਮਾਲਕੀ ਠੀਕ ਆ ਅਤੇ ਨਵੇਂ ਦਾ, ਇਹ ਇਹਨਾਂ ਨੇ ਮਿਲਾਨ ਕਰਨਾ ਹੁੰਦਾ ਕਾਨੂੰਗੋ ਨੇ। ਅਤੇ ਜਿਹੜੀਆਂ ਗਿਰਦਾਵਰੀਆਂ ਪਟਵਾਰੀ ਕਰਕੇ ਆਉਂਦੇ ਨੇ ਉਹ ਵੀ ਕਾਨੂੰਗੋ ਵੱਲੋਂ ਸਾਰੀ ਚੈੱਕ ਕੀਤੇ ਜਾਂਦੇ ਨੇ, ਇਕੱਲਾ ਇਕੱਲਾ ਖਸਰਾ ਨੰਬਰ। ਕੁੱਲ ਮਿਲਾ ਕੇ ਕਾਨੂੰਗੋ ਦਾ ਮਤਲਬ ਇਹ ਆ ਵੀ ਪਟਵਾਰੀ ਵੱਲੋਂ ਜਿੰਨੇ ਵੀ ਕੰਮ ਕੀਤੇ ਜਾਂਦੇ ਨੇ ਕਾਨੂੰਗੋ 'ਤੇ ਨਿਗਰਾਨੀ ਰੱਖਦਾ ਅਤੇ ਉਹਦੀ ਪੜਤਾਲ ਕਰਦਾ ਸਾਰੇ ਕੰਮਾਂ ਦੀ, ਉਹਨੂੰ ਬਕਾਇਦਾ ਰਿਕਾਰਡ 'ਚ ਲਿਖਦਾ, ਸਾਈਨ ਕਰਦਾ ਆਪਦੇ ਵੀ ਆਹ ਤਰੀਕ ਨੂੰ ਆਹ ਕੰਮ ਚੈੱਕ ਕੀਤਾ ਗਿਆ। ਕੈਫੀਅਤ, ਕੈਫੀਅਤ ਕਹਿੰਦੇ ਨੇ ਵਿਸ਼ੇਸ਼ ਕਥਨ ਵਾਲੇ ਖਾਨੇ ਨੂੰ। ਜਿਵੇਂ Jamabandi ਦਾ ਖਾਨਾ ਨੰਬਰ 8 ਹੁੰਦਾ, ਉਹਨੂੰ ਵਿਸ਼ੇਸ਼ ਕਥਨ ਕਹਿ ਲਓ, ਕੈਫੀਅਤ ਕਹਿ ਲਓ, ਵਿਸ਼ੇਸ਼ ਸਥਾਨ ਕਹਿ ਲਓ, ਕੋਈ ਵੀ ਚੀਜ਼ ਕਿਹੜੀ ਵਿਸ਼ੇਸ਼ ਆ ਉਹਨੂੰ ਕੈਫੀਅਤ ਕਿਹਾ ਜਾਂਦਾ।
ਕੁਰਸੀਨਾਮਾ ਮਾਲਕਾਂ ਦੇ ਖੂਨ ਦੇ ਰਿਸ਼ਤਿਆਂ ਸੰਬੰਧੀ ਜੋ ਵਾਰਸਾਂ ਦਾ ਪਟਵਾਰੀ ਵੱਲੋਂ ਇੱਕ ਸਰਟੀਫਿਕੇਟ ਜਾਂ ਨਕਸ਼ਾ ਬਣਾਇਆ ਜਾਂਦਾ ਹੈ, ਉਸ ਨੂੰ ਕੁਰਸੀਨਾਮਾ ਕਿਹਾ ਜਾਂਦਾ। ਉਹ ਦੇਖਦੇ ਨਹੀਂ ਇਹ ਨਕਸ਼ਾ ਜਾਂ ਉਹ ਬਣਾ ਕੇ ਘੁੰਡੀਆਂ ਜਿਹੀਆਂ ਬਣਾ ਕੇ ਬਣਾਉਂਦੇ ਨੇ, ਤਿਆਰ ਕਰਦੇ ਨੇ ਪਟਵਾਰੀ, ਉਹ 'ਚ ਤਿੰਨ ਪੀੜ੍ਹੀਆਂ ਤੱਕ ਲਿਖਿਆ ਜਾਂਦਾ ਵੀ ਦਾਦਾ ਇਹ ਸੀ, ਦਾਦੀ ਇਹ, ਫਿਰ ਉਹਦੇ ਥੱਲੇ ਉਹਦੇ ਕਿੰਨੀ ਔਲਾਦ ਸੀ, ਕਿੰਨੇ ਮੁੰਡੇ ਕੁੜੀਆਂ, ਫਿਰ ਉਹਨਾਂ ਦੇ ਉਹਦੀ ਕਿਹੜੀ ਘਰ ਵਾਲੀ ਸੀ, ਫਿਰ ਉਹਨਾਂ ਦੀ ਅੱਗੇ ਨੀਚੇ ਔਲਾਦ ਲਿਖਿਆ ਜਾਂਦਾ। ਉਹ ਸਾਰੀ ਉਹਦੇ ਵਿੱਚ ਲਿਖਿਆ ਜਾਂਦਾ ਵੀ ਕੌਣ ਜਿਉਂਦਾ, ਕੌਣ ਮਰਿਆ। ਜਿਹੜਾ ਮਰ ਜਾਂਦਾ ਉਹਨੂੰ ਉਹ 'ਤੇ ਲਿਖਿਆ ਜਾਂਦਾ ਫੌਤ, ਜਿਉਂਦੇ ਹੁੰਦੇ ਨੇ ਉਹਨਾਂ 'ਤੇ ਟਿੱਕ ਲਾਈ ਜਾਂਦੀ ਹੈ ਵੀ ਇਹ ਜਿਉਂਦੇ ਨੇ। ਕੁਰਸੀਨਾਮੇ ਦਾ ਮਤਲਬ ਇਹ ਆ ਵੀ ਕਿਸੇ ਬੰਦੇ ਦਾ ਤਿੰਨ ਪੀੜ੍ਹੀਆਂ ਦੇ ਬਲੱਡ ਰਿਲੇਸ਼ਨ ਦਰਸਾਉਂਦਾ, ਕੁਰਸੀਨਾਮੇ ਦਾ ਮਤਲਬ ਇਹ ਹੈ। ਕਨਿੰਦਾ। ਕਨਿੰਦਾ ਹੁੰਦਾ ਦੇਣ ਵਾਲਾ, ਜਿਹੜਾ ਕੋਈ ਦਿੰਦਾ। ਜਿਵੇਂ Jamabandi ਦੇ ਖਾਨਾ ਕਾਸਤ ਵਿੱਚ ਤਬਾਦਲੇ ਵਾਲੇ ਇੰਦਰਾਜ ਵਿੱਚ ਲਿਖਿਆ ਹੁੰਦਾ ਹੈ ਕਿ ਫਲਾਣਾ ਸਿੰਘ ਹਿੱਸੇਦਾਰ ਤਬਾਦਲਾ ਕਨਿੰਦਾ। ਜਿੱਥੇ ਇਹ ਆ ਜਾਂਦਾ ਵੀ ਫਲਾਣਾ ਸਿੰਘ ਹਿੱਸੇਦਾਰ ਤਬਾਦਲਾ ਕਨਿੰਦਾ, ਇਹਦਾ ਮਤਲਬ ਇਹ ਹੈ ਵੀ ਜਿਹੜਾ ਇਹ ਫਲਾਣਾ ਸਿੰਘ ਆ ਇਹ ਤਬਾਦਲੇ 'ਚ ਜਗ੍ਹਾ ਦੇ ਰਿਹਾ, ਭਾਵ ਜੋ ਤਬਾਦਲੇ ਰਾਹੀਂ ਜ਼ਮੀਨ ਦੇ ਰਿਹਾ ਹੈ। ਉਹ ਤੋਂ ਬਾਅਦ ਵਾਲਾ ਬੰਦਾ ਜਿਹੜਾ ਹੁੰਦਾ ਉਹ ਜ਼ਮੀਨ ਲੈ ਰਿਹਾ ਹੁੰਦਾ। ਖੇਵਟ Jamabandi ਦਾ ਕਾਲਮ ਨੰਬਰ 1, ਜਿਸ ਵਿੱਚ ਮਾਲਕਾਂ ਦੀ ਮਾਲਕੀ ਦਾ ਖਾਤਾ ਲਿਖਿਆ ਹੁੰਦਾ ਹੈ, ਇਹ ਫਰਦ 'ਚ ਪਹਿਲਾਂ ਹੀ ਕਾਲਮ ਹੁੰਦਾ। ਇਹਦੇ ਬਾਰੇ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਦੱਸ ਚੁੱਕਿਆ, ਇਹ ਸਾਰਿਆਂ ਨੂੰ ਪਤਾ ਹੀ ਆ ਵੀ ਖੇਵਟ ਨੰਬਰ ਕੀ ਹੁੰਦਾ। ਖਤੌਨੀ। ਖਤੌਨੀ ਹੁੰਦੀ ਆ ਉਹ ਖੇਵਟ ਦਾ ਜਿਹੜਾ ਅਗਲਾ ਸਬ ਖਾਤਾ ਹੁੰਦਾ ਨੇ, ਉਹਨੂੰ ਖਤੌਨੀ ਕਹਿੰਦੇ ਨੇ ਆ। ਕਾਸ਼ਤਕਾਰ ਦੇ ਖਾਤੇ ਨੂੰ ਖਤੌਨੀ ਨੰਬਰ ਕਿਹਾ ਜਾਂਦਾ ਹੈ। ਇਸ ਖਾਤੇ ਵਿੱਚ ਜ਼ਮੀਨ 'ਤੇ ਕਾਸ਼ਤਕਾਰ ਅਤੇ Girdawari ਦਾ ਵੇਰਵਾ ਲਿਖਿਆ ਹੁੰਦਾ ਹੈ ਕਿ ਇਸ ਰਕਬੇ 'ਤੇ ਕਿਸ ਦਾ ਕਬਜ਼ਾ ਹੈ। ਖਤੌਨੀ ਪੈਮਾਇਸ਼। ਇਸ ਦਸਤਾਵੇਜ਼ ਵਿੱਚ ਮੁਰੱਬਾਬੰਦੀ ਤੋਂ ਪਹਿਲਾਂ ਦੇ ਖੇਵਟ ਨੰਬਰ, ਖਸਰਾ ਨੰਬਰ, ਰਕਬਾ ਅਤੇ ਮੁਰੱਬਾਬੰਦੀ ਤੋਂ ਬਾਅਦ ਵਾਲੇ ਖੇਵਟ ਨੰਬਰ, ਖਸਰਾ ਨੰਬਰ ਅਤੇ ਰਕਬਾ ਲਿਖਿਆ ਹੁੰਦਾ। ਉਹਦੇ ਕਾਲਮ ਇਸ ਤਰ੍ਹਾਂ ਦੇ ਬਣੇ ਹੁੰਦੇ ਨੇ, ਉਹ 'ਚ ਲਿਖਿਆ ਹੁੰਦਾ ਵੀ ਇਹ ਸਾਬਕਾ, ਇਹ ਹਾਲੀਆ। ਉਹਨਾਂ ਦੇ ਵਿੱਚ ਜੋ ਵੀ ਕੰਪੈਰੀਜ਼ਨ ਹੁੰਦਾ ਉਹ ਸਾਰਾ ਨਵਾਂ ਪੁਰਾਣਾ ਇੱਦਾਂ ਖਤੌਨੀ ਪੈਮਾਇਸ਼ 'ਚ ਮੈਂਸ਼ਨ ਕੀਤਾ ਹੁੰਦਾ। ਖਸਰਾ ਨੰਬਰ। ਪਿੰਡ ਦੇ ਨਕਸ਼ੇ ਵਿੱਚ ਜੋ ਜ਼ਮੀਨ ਦੇ ਖੇਤ ਨੂੰ ਨੰਬਰ ਦਿੱਤਾ ਹੁੰਦਾ ਉਹਨੂੰ ਖਸਰਾ ਨੰਬਰ ਕਿਹਾ ਜਾਂਦਾ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੇਨ ਚੀਜ਼ ਆ। ਖੁਦ ਕਾਸ਼ਤ, ਜੋ ਆਪਣੀ ਮਾਲਕੀ ਵਾਲੀ ਜ਼ਮੀਨ 'ਤੇ ਖੇਤੀ ਆਪ ਕਰਦਾ ਹੋਵੇ ਉਹਨੂੰ ਖੁਦ ਕਾਸ਼ਤ ਕਿਹਾ ਜਾਂਦਾ, ਵੀ ਉਹ ਮਾਲਕ ਵੀ ਉਹੀ ਆ ਮਾਲਕੀ ਖਾਨੇ 'ਚ ਅਤੇ ਉਹ 'ਤੇ ਕਬਜ਼ਾ ਵੀ ਉਹਦਾ, ਵਾਹੀ ਉਹੀ ਕਰਦਾ, ਮਤਲਬ Girdawari ਉਹਦੇ ਨਾਮ 'ਤੇ ਹੀ ਆ ਜਿੱਥੇ ਖੁਦ ਕਾਸ਼ਤ ਸ਼ਬਦ ਆ ਜਾਂਦਾ।
ਖਾਵੰਦ, ਖਾਵੰਦ ਦਾ ਮਤਲਬ ਪਤੀ, ਪਤੀ ਨੂੰ, ਘਰ ਵਾਲੇ ਨੂੰ ਕਹਿੰਦੇ ਨੇ ਖਾਵੰਦ। ਖਾਨਗੀ, ਆਪਸੀ ਸਹਿਮਤੀ ਨਾਲ ਘਰੇਲੂ ਤੌਰ 'ਤੇ ਕੀਤੀ ਗਈ ਲਿਖਤ ਜੋ ਰਜਿਸਟਰਡ ਨਾ ਹੋਵੇ, ਉਹਨੂੰ ਖਾਨਗੀ ਕਹਿੰਦੇ ਨੇ। ਜਿਵੇਂ ਖਾਨਗੀ ਵਸੀਅਤ ਆ ਗਏ, ਖਾਨਗੀ ਤਬਾਦਲਾ ਆ ਗਿਆ, ਉਹ ਜਿਹੜੀਆਂ ਘਰੇਲੂ ਤੌਰ 'ਤੇ, ਭਾਵ ਉਹ ਤਹਿਸੀਲਦਾਰ ਦੇ ਦਫ਼ਤਰ ਤੋਂ, ਸਬ ਰਜਿਸਟਰਾਰ ਤੋਂ ਉਹ ਰਜਿਸਟਰਡ ਨਹੀਂ ਹੋਈ ਹੋਈ, ਘਰੇਲੂ ਤੌਰ 'ਤੇ ਆ, ਅਸ਼ਟਾਮ 'ਤੇ ਕੀਤੀ ਹੋਈ ਆ। ਗੈਰ ਮਜ਼ਰੂਆ, ਗੈਰ ਵਾਹੀਯੋਗ ਜ਼ਮੀਨ ਜਿਹਤੇ ਖੇਤੀ ਨਹੀਂ ਹੁੰਦੀ। ਜਿਵੇਂ Jamabandi ਦੇ ਲਾਸਟ ਖਾਨੇ 'ਤੇ ਜੋੜ ਲੱਗਿਆ ਹੁੰਦਾ ਨਾ, ਮਜ਼ਰੂਆ ਗੈਰ ਮਜ਼ਰੂਆ ਉੱਥੇ ਲਿਖਿਆ ਹੁੰਦਾ। ਇਹ ਗੈਰ ਮਜ਼ਰੂਆ ਦਾ ਮਤਲਬ ਇਹ ਆ ਵੀ ਜਿਹੜੀ ਗੈਰ ਵਾਹੀਯੋਗ ਆ, ਜਿਹਤੇ ਖੇਤੀ ਨਹੀਂ ਹੁੰਦੀ। ਗੋਸਵਾਰਾ, ਗੋਸਵਾਰਾ ਦਾ ਮਤਲਬ ਆ ਵੇਰਵਾ, ਉਹਦੀ ਡਿਟੇਲ ਬਣਾਉਣੀ। ਜਦੋਂ ਆਪਾਂ ਕਿਸੇ ਚੀਜ਼ ਦਾ ਹਿਸਾਬ ਕਿਤਾਬ ਕੱਢਦੇ ਹਾਂ ਨਾ, ਪੂਰੀ ਡਿਟੇਲ, ਉਹਨੂੰ ਗੋਸਵਾਰਾ ਕਹਿ ਦਿੰਦੇ ਨੇ, ਉਹਨੂੰ ਇੰਡੈਕਸ ਕਹਿ ਲਓ, ਗੋਸਵਾਰਾ ਹੁੰਦਾ ਪੂਰਾ ਜਿਹਤੇ ਡਿਟੇਲ ਲਿਖੀ ਜਾਵੇ। ਗੈਰ ਮੁਮਕਿਨ, ਜਿਸ ਜ਼ਮੀਨ 'ਤੇ ਖੇਤੀ ਨਹੀਂ ਕੀਤੀ ਜਾਂਦੀ, ਕਿਸੇ ਹੋਰ ਕੰਮ ਲਈ ਵਰਤੀ ਜਾਂਦੀ ਹੈ, ਜਿਵੇਂ ਕਿ ਮਕਾਨ, ਦਫ਼ਤਰ, ਸਟੇਸ਼ਨ, ਗਰਾਊਂਡ, ਸੜਕ ਆਦਿ ਕੁਛ ਵੀ ਹੋਵੇ ਇਹੋ ਜਿਹਾ ਜਿਹਤੇ ਖੇਤੀ ਨਹੀਂ ਹੁੰਦੀ, ਭਾਵ ਕੁਛ ਹੋਰ ਬਣਿਆ ਹੋਵੇ, ਉਹਨੂੰ ਗੈਰ ਮੁਮਕਿਨ ਕਹਿ ਦਿੰਦੇ ਆ। ਗੈਰ ਮੁਮਕਿਨ ਲਿਖਿਆ ਜਾਂਦਾ ਉੱਥੇ। ਗੈਰ ਮਰੂਸੀ, ਜਿਹੜਾ ਵਿਅਕਤੀ ਜ਼ਮੀਨ ਦਾ ਮਾਲਕ ਨਾ ਹੋਵੇ, ਕਿਸੇ ਦੀ ਜ਼ਮੀਨ 'ਤੇ ਸਿਰਫ ਕਾਸ਼ਤ ਕਰ ਰਿਹਾ ਹੋਵੇ, ਉਸ ਨੂੰ ਗੈਰ ਮਰੂਸੀ ਕਿਹਾ ਜਾਂਦਾ ਹੈ। ਵੀ ਕਬਜ਼ਾ ਹੈਗਾ ਉਹਦਾ, ਕਾਸ਼ਤ ਕਰਦਾ, ਪਰ ਉਹ ਮਾਲਕ ਨਹੀਂ ਹੈਗਾ। ਜਿਵੇਂ ਕਿਰਾਏ 'ਤੇ ਕਹਿ ਲਓ, ਬੰਦਾ ਕਿਰਾਏ 'ਤੇ ਬੈਠਾ, ਉਹ ਗੈਰ ਮਰੂਸੀ ਹੁੰਦਾ। ਜਿਹੜਾ ਬੰਦਾ ਸਿਰਫ ਕਬਜ਼ਾ ਜ਼ਮੀਨ 'ਤੇ ਵਾਹੀ ਕਰ ਰਿਹਾ, ਮਾਲਕ ਨਹੀਂ ਹੈਗਾ ਪਰ। Girdawari, ਪਟਵਾਰੀ ਵੱਲੋਂ ਸਾਲ ਵਿੱਚ ਦੋ ਵਾਰੀ, ਹਰ 6 ਮਹੀਨੇ ਬਾਅਦ, ਮਤਲਬ ਸਾਲ 'ਚ ਦੋ ਵਾਰੀ ਹੁੰਦੀ ਹੈ, 6-6 ਮਹੀਨਿਆਂ ਬਾਅਦ ਸਾਰੇ ਖੇਤਾਂ ਦਾ ਮੁਆਇਨਾ ਕੀਤਾ ਜਾਂਦਾ ਹੈ ਕਿ ਕਿਹੜੇ ਮਾਲਕ ਦੇ ਕਿਸ ਖੇਤ, ਭਾਵ ਖਸਰਾ ਨੰਬਰ ਦੇ ਕਿੰਨੇ ਰਕਬੇ ਵਿੱਚ ਕਿਹੜੀ ਫਸਲ ਬੀਜੀ ਹੋਈ ਹੈ। ਇਸ ਨੂੰ Girdawari ਕਰਨਾ ਕਿਹਾ ਜਾਂਦਾ ਹੈ। ਪਟਵਾਰੀ ਉਹ ਅਕਸ ਲੱਠਾ ਲੈ ਕੇ, ਨਕਸ਼ਾ ਲੈ ਕੇ ਨਾਲ ਖੇਤਾਂ 'ਚ ਜਾਂਦਾ, ਇਕੱਲਾ ਇਕੱਲਾ ਖਸਰਾ ਨੰਬਰ ਉੱਥੇ ਜਾ ਕੇ ਚੈੱਕ ਕਰਦਾ ਹਰ 6 ਮਹੀਨਿਆਂ ਬਾਅਦ ਵੀ ਕਿਹੜੇ ਖਸਰਾ ਨੰਬਰ 'ਚ ਕਿੰਨੇ ਕਿੰਨੇ ਰਕਬੇ 'ਚ ਆਹ ਫਸਲ ਖੜ੍ਹੀ ਆ। ਬਾਅਦ 'ਚ ਇਹਦੀ ਕੰਨਗੋ ਪੜਤਾਲ ਵੀ ਕਰਦਾ। ਗਰਭ, ਪੱਛਮ ਦਿਸ਼ਾ ਨੂੰ ਗਰਭ ਕਿਹਾ ਜਾਂਦਾ ਹੈ। ਗਰਿੰਦਾ, ਗਰਿੰਦਾ ਉਵੇਂ ਹੀ ਆ ਗਿਆ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਨਾ ਵੀ ਕਨਿੰਦਾ, ਤਬਾਦਲਾ ਕਨਿੰਦਾ। ਗਰਿੰਦਾ ਦਾ ਮਤਲਬ ਹੈ ਲੈਣ ਵਾਲਾ, ਕਨਿੰਦਾ ਦਾ ਹੈਗਾ ਸੀ ਦੇਣ ਵਾਲਾ, ਗਰਿੰਦਾ ਹੋ ਗਿਆ ਲੈਣ ਵਾਲਾ। ਲੈਣ ਵਾਲਾ ਜਿਵੇਂ Jamabandi ਦੇ ਖਾਨਾ ਕਾਸ਼ਤ ਵਿੱਚ ਤਬਾਦਲੇ ਵਾਲੇ ਇੰਦਰਾਜ ਵਿੱਚ ਲਿਖਿਆ ਹੁੰਦਾ ਹੈ ਕਿ ਤਬਾਦਲਾ ਗਰਿੰਦਾ ਖੁਦ ਕਾਸ਼ਤ ਤਬਾਦਲਾ ਗਰਿੰਦਾ, ਭਾਵ ਜੋ ਤਬਾਦਲੇ ਰਾਹੀਂ ਮਾਲਕ ਬਣਿਆ ਹੈ ਉਹ ਕਾਸ਼ਤ ਕਰ ਰਿਹਾ ਹੈ। ਮਾਲਕ ਵੀ ਬਣ ਗਿਆ ਉਹ ਤਬਾਦਲਾ ਗਰਿੰਦਾ ਖੁਦ ਕਾਸ਼ਤ, ਤੇ ਹੁਣ ਕਾਸ਼ਤ ਵੀ ਕਰਦਾ, ਕਬਜ਼ਾ ਵੀ ਉਸੇ ਬੰਦੇ ਦਾ। ਜਿੱਥੇ ਖਾਨਾ ਕਾਸ਼ਤ ਜਾਂ ਖਤੌਨੀ ਦੇ ਵਿੱਚ ਇਹ ਸ਼ਬਦ ਆ ਗਿਆ ਨਾ, ਕਨਿੰਦਾ ਤੇ ਗਰਿੰਦਾ, ਇਹਦਾ ਮਤਲਬ ਇਹ ਆ ਵੀ ਇਹ ਬੰਦਾ ਜਿਹੜਾ ਮਾਲਕ ਬਣ ਗਿਆ ਤੇ ਕਬਜ਼ਕਾਰ, Girdawari ਵੀ ਇਹਦੇ ਨਾਮ ਤੇ ਆ। ਗੈਰ ਮਨਕੂਲਾ ਜਾਇਦਾਦ, ਅਚਲ ਸੰਪਤੀ, ਜਿਵੇਂ ਜ਼ਮੀਨ, ਮਕਾਨ ਵਗੈਰਾ, ਜੋ ਜਾਇਦਾਦ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਚੱਲ ਕੇ ਨਾ ਜਾ ਸਕਦੀ ਹੋਵੇ, ਉਹਨੂੰ ਅਚਲ ਸੰਪਤੀ ਕਹਿੰਦੇ ਨੇ ਆਪਾਂ।